ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੋ ਬਾਈ ਅੱਜ ਆਪਾਂ ਜਾਨਵਰਾਂ ਨੂੰ ਦਵਾਈ ਦਵੂਈ ਲਾਤੀ ਸੀ, ਠੀਕ ਆ। ਕੱਢਣ ਦਾ ਹੁਣ ਟਾਈਮ ਆ ਰਿਹਾ, ਠੀਕ ਆ। ਦਿਨ ਨੇ 2, ਠੀਕ ਆ। ਡੀਵਰਮਿੰਗ ਤੋਂ ਬਾਅਦ ਕਬੂਤਰ ਸਾਫ਼ ਕਰਨੇ ਬਹੁਤ ਜ਼ਰੂਰੀ ਨੇ, ਠੀਕ ਆ, ਕੱਢਣ ਤੋਂ ਪਹਿਲਾਂ, ਕਿਉਂਕਿ ਫਿਰ ਨਾ ਇਹ ਟੈਨਸ਼ਨ ਨਹੀਂ ਰਹਿੰਦੀ ਵੀ ਕਬੂਤਰ ਚੱਲਦਾ ਨਹੀਂ, ਜੇ ਵੋ, ਹੈ ਨਾ, ਉਹ ਸਾਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ। ਬਾਕੀ ਕਬੂਤਰ ਦੇ ਅੰਦਰ ਰਿਹਾਇਸ਼ ਹੁੰਦੀ ਹੈ ਜਾਂ ਅੰਦਰੋਂ, ਹੈ ਨਾ, ਮਤਲਬ ਕੋਈ ਵੀ ਛੋਟੀ ਮੋਟੀ ਲੀਵਰ 'ਚ ਇਨਫੈਕਸ਼ਨ ਹੁੰਦੀ ਆ, ਉਹ ਵੀ ਸੈੱਟ ਹੋ ਜਾਂਦੀ ਆ। ਕਬੂਤਰ ਸਾਫ਼ ਹੋ ਜਾਂਦੇ ਨੇ, ਜਮਾਂ ਓਕੇ ਹੋ ਜਾਂਦੇ ਆ। ਖੁਰਾਕ ਪਾਣੀ ਜੇ ਬਦਾਮ ਬਦੂਮ ਪਾਉਣ ਲੱਗਦੇ ਆ ਆਪਾਂ, ਉਹ ਵੀ ਸਾਰੇ ਵਧੀਆ ਲੱਗਣ ਲੱਗ ਜਾਂਦੇ ਆ। ਸੋ ਆ ਜਾਓ ਆਪਾਂ ਪਹਿਲਾਂ ਤਾਂ ਇਹਨੂੰ ਪੁਣਦੇ ਹਾਂ, ਫਿਰ ਜਿਵੇਂ ਜਿਵੇਂ ਕਬੂਤਰਾਂ ਨੂੰ ਦੇਵਾਂਗੇ ਉਹ ਵੀ। ਅਤੇ ਇੱਕ ਆਪਾਂ ਜਿਹੜੇ ਹੁਣ ਬਈ ਬੱਚੇ ਜਾਨਵਰ ਕੱਢਣੇ ਆ, ਉਹਨਾਂ ਦਾ ਵੀ ਰੰਗ ਰੁੰਗ ਲਿਖਣਾ ਆਪਾਂ ਕਿਤਾਬ ਹਜੇ ਕਾਪੀ 'ਤੇ, ਮਤਲਬ ਆਪਣੇ ਕੋਲ ਪੋਸਟਰ ਉਹ ਬਣਵਾਏ ਹੋਏ ਆ, ਪੇਜ ਨੇ, ਠੀਕ ਆ। ਅਤੇ ਉਹ ਪੇਜਾਂ 'ਤੇ ਸਾਰਾ ਆਪਾਂ ਲਿਖਾਂਗੇ ਕਿਹੜਾ ਰੰਗ ਹੈ, ਕਿਹੜੇ ਪਾਸੇ ਆ, ਕਿਹੜੇ ਦੇ ਕਿਵੇਂ ਆ, ਹੈ ਨਾ, ਕਿਹੜੀਆਂ ਅੱਖਾਂ ਦਾ ਬੱਚਾ ਉਹ ਸਾਰਾ ਲਿਖਣਾ ਜ਼ਰੂਰੀ ਆ, ਕਿਉਂਕਿ ਫਿਰ ਯਾਦ ਰਹਿ ਜਾਂਦਾ ਬਈ। ਕਈ ਵਾਰੀ ਕੋਈ ਜਾਨਵਰ, ਹੈ ਨਾ, ਬਾਹਰ ਗੁੰਮ ਗੰਮ ਜਾਂਦਾ ਜਾਂ ਕੁਛ ਵੀ ਲਾ ਲਓ, ਹੈ ਨਾ, ਤਾਂ ਉਹਦਾ ਪਤਾ ਲੱਗ ਜਾਂਦਾ ਆਪਾਂ ਨੂੰ। ਅਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ ਬਾਹਰ। ਅਤੇ ਆਹ ਆਪਾਂ ਇੱਕ ਵਾਰੀ ਪਾਣੀ ਲਿਆ ਬਣਾ, ਇਹਦੇ 'ਚ ਆਪਾਂ ਪਾਣੀ ਹੁਣ ਹੋਰ ਪਾਵਾਂਗੇ ਬਈ, ਠੀਕ ਹੈ। ਇਹ ਗਾੜ੍ਹਾ ਜ਼ਿਆਦਾ ਵੀ ਨਹੀਂ ਲਾਉਣਾ ਬਈ, ਜ਼ਿਆਦਾ ਗਾੜ੍ਹਾ ਵੀ ਮਾੜਾ ਹੀ ਹੈ। ਇਹ ਬਸ ਆਪਾਂ ਇੱਕ ਹਲਕਾ ਜਿਹਾ ਹੀ ਦੇਣਾ, ਟੱਚ ਦੇਣਾ, ਮਤਲਬ ਜਮੀ ਪਤਲਾ ਹੀ ਦੇਣਾ ਆਪਾਂ ਇਹ, ਠੀਕ ਹੈ। ਅਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ ਖੁੱਡਿਆਂ ਕੰਨੀ। ਲੈ ਮਿੱਤਰੋ ਆ ਜਾਓ, ਹੁਣ ਆਪਾਂ ਲੱਗੇ ਇਹਨਾਂ ਨੂੰ ਲਾਉਣ, ਚੱਲਦੇ ਹਾਂ ਖੁੱਡਿਆਂ 'ਚ। ਤੇ ਉਦੋਂ ਬਾਅਦ ਚੱਕਾਂਗੇ ਆਪਣਾ ਕਾਪੀ ਕਾਗਜ਼, ਸਾਰਿਆਂ ਦੇ ਰੰਗ ਵੀ ਲਿਖਾਂਗੇ। ਤੇ ਹੁਣ ਬਾਈ ਡੇਲੀ ਡੇਲੀ ਵੀਡੀਓ ਪਾਇਆ ਕਰਾਂਗੇ, ਜਿਵੇਂ ਆਪਣੇ ਜਾਨਵਰ ਉੱਡਦੇ ਨੇ, ਕਿੰਨਾ ਕੁ ਟਾਈਮ ਕਰਦੇ ਆ, ਕੀ ਗੱਲਬਾਤ ਆ, ਆਉਂਦੇ ਨੂੰ ਕਿਵੇਂ ਸਾਂਭਦੇ ਆ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਬਸ ਵੀਡੀਓ ਨੂੰ ਹੁਣ ਸਪੋਰਟ ਕਰਨੀ ਤੁਹਾਡੇ 'ਤੇ ਆ, ਠੀਕ ਆ, ਬਣਾਉਣੀ ਮੇਰੀ ਆ ਤੇ ਸਪੋਰਟ ਕਰਨੀ ਤੁਹਾਡੇ ਸਿਰ 'ਤੇ ਆ, ਠੀਕ ਆ। ਆਹ ਰੱਖ ਲਿਆ ਆਪਾਂ ਸਾਰਾ ਸਮਾਨ ਪਾਣੀ। ਹੁਣ ਆਪਾਂ ਜਿੰਨੇ ਬੱਚੇ ਨੇ ਸਾਰਿਆਂ ਨੂੰ, ਇਹਨਾਂ ਨੂੰ ਬਾਈ ਜੇ ਆਪਾਂ ਕਿਸੇ ਦੇ ਪਰ ਪੱਟੇ ਹੋਏ ਨੇ ਉਹਨੂੰ ਵੀ ਦੇ ਸਕਦੇ ਆ, ਇਹਦਾ ਕੋਈ ਚੱਕਰ ਨਹੀਂ ਹੈਗਾ ਬਾਈ। ਤੇ ਆਪਾਂ ਦੇਵਾਂਗੇ ਵੀ ਜਿਨ੍ਹਾਂ ਦੇ ਪਰ ਪੱਟੇ ਹੋਏ ਨੇ, ਹਨਾ, ਜਾਂ ਆਈ ਜਾਂਦੇ ਨੇ, ਉਹਨਾਂ ਨੂੰ ਵੀ ਆਪਾਂ ਦੇਵਾਂਗੇ। ਕਰਦੇ ਹਾਂ ਵੀਡੀਓ ਸ਼ੁਰੂ। ਤੇ ਲੈ ਮਿੱਤਰੋ ਆਪਾਂ ਲੱਗੇ ਹੁਣ ਆਪਣੇ ਵਾਲੇ ਜਾਨਵਰਾਂ ਨੂੰ ਦੇਣ। ਇਹ ਦੇਣਾ ਬਹੁਤ ਜ਼ਰੂਰੀ ਆ ਬਾਈ ਜਾਨਵਰ ਪਹਿਲਾਂ ਕੱਢਣ ਤੋਂ, ਠੀਕ ਹੈ। ਇਹਦੇ ਨਾਲ ਸਭ ਸਾਫ਼ ਹੋ ਜਾਂਦੇ ਆ ਜਾਨਵਰ। ਤੇ ਜੇ ਕੋਈ ਮਾੜਾ ਮੋਟਾ ਖੁਰਾਕ ਖਰੂਕ ਨਹੀਂ ਤੋਰਦਾ, ਹਨਾ, ਜਾਂ ਰੋਕ ਕੇ ਬਹਿ ਜਾਂਦੇ ਨੇ, ਠੀਕ ਆ, ਉਹਦੇ ਨਾਲ ਸਾਰਾ ਸੈੱਟ ਹੋ ਜਾਂਦੇ ਆ। ਪਹਿਲਾਂ ਇਹਨਾਂ ਨੂੰ ਆਪਾਂ ਇੱਕ ਵਾਰੀ ਆਹ ਪਾਣੀ ਆਪਣਾ ਦੇ ਕੇ ਅੰਦਰ ਹੀ ਛੱਡੀ ਚੱਲਾਂਗੇ, ਉਦੋਂ ਬਾਅਦ ਇਹਨਾਂ ਦੇ ਰੰਗ ਲਿਖ ਲਿਖ ਕੇ ਬਾਹਰ ਛੱਡੀ ਚੱਲਾਂਗੇ ਧੁੱਪੇ, ਘੰਟਾ ਕੁ ਧੁੱਪ ਲਵਾਵਾਂਗੇ। ਅੱਜ ਬਈ ਥੋੜ੍ਹੀ ਹਵਾ ਜ਼ਿਆਦਾ ਚੱਲੀ ਜਾਂਦੀ ਸੀ ਤੇ ਤਾਂ ਕਰਕੇ ਹੁਣ ਥੋੜ੍ਹੀ ਜਿਹੀ ਟਿਕੀ ਵੀ ਆ ਤੇ ਧੁੱਪ ਵੀ ਆ, ਤੇ ਮੈਂ ਕਿਹਾ ਚੱਲ ਬਾਹਰ ਛੱਡ ਦਾਂਗੇ।
ਆ ਜਿਹੜੇ ਆਪਣੇ ਪੱਟੇ ਪੁੱਟੇ ਹੋਏ ਆ, ਇਹਨਾਂ ਨੂੰ ਵੀ ਆਪਾਂ ਇਹ ਲਾ ਸਕਦੇ ਆ। ਤੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਆ। ਆਹ ਦੇਖੋ ਜਿਹੜੇ ਪੱਟੇ ਨੇ, ਇਹ ਵੀ ਥੱਲੋਂ ਵਧੀਆ ਬਣੇ ਹੋਏ ਨੇ ਬਈ, ਸੈੱਟ ਨੇ। ਕਈ ਭਰਾ ਸਿੱਕਰੀ ਦਾ ਕਹਿੰਦੇ ਸੀ ਵੀ ਸਿੱਕਰੀ ਦਾ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ ਬਈ ਅਗਲੀ 'ਚ, ਠੀਕ ਆ, ਵੀ ਸਿੱਕਰੀ ਕਿਵੇਂ ਦੂਰ ਹੋਊਗੀ। ਇਹਨੂੰ ਪੁਣ ਲੈਣਾ ਬਾਈ, ਠੀਕ ਆ, ਚਾਹੇ ਪੂਣੀ ਨਾਲ ਪੁਣ ਲਓ, ਕਿਸੇ ਕੱਪੜੇ ਨਾਲ ਪੁਣ ਲਓ, ਹਨਾ, ਵੀ ਵਿੱਚ ਨਾ ਜਾਵੇ। ਵੀ ਆਪਣੇ ਆਪ ਕੁਛ ਕੁ ਤਾਂ ਨਵੇਂ ਬੱਚੇ ਨੇ ਵਿੱਚ ਬਈ, ਤੇ ਕੁਛ ਕੁ ਜਿਹੜੇ ਪੁਰਾਣੇ ਹੁਣ ਆਪਣੇ ਪਰਸਰ ਆ ਗਏ, ਠੀਕ ਆ, ਉਹ ਤੇ ਸਾਰਿਆਂ ਨੂੰ ਆਪਾਂ ਲਾ ਕੇ ਉਦੋਂ ਬਾਅਦ ਬਾਹਰ ਛੱਡਾਂਗੇ ਇਹਨਾਂ ਦੇ ਲਿਖ ਲਿਖ ਕੇ, ਠੀਕ ਆ, ਵੀ ਕਿਹੜਾ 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 ਕਿਹੜਾ, ਹਨਾ। ਤੇ ਹੁਣ ਬਾਈ ਕੱਢਣ ਤੋਂ ਪਹਿਲਾਂ ਇੱਕ ਗੱਲ ਹੋਰ ਆ, ਖੁਰਾਕ ਬਾਰੇ ਵੀ ਗੱਲ ਇੱਕ ਵਾਰੀ ਆਪਾਂ ਇਹਦੇ 'ਚ ਹੀ ਕਰ ਲੈਂਦੇ ਆ, ਵੀ ਜਦੋਂ ਤੁਸੀਂ ਕਬੂਤਰ ਕੱਢਣੇ ਆ ਨਾ, ਵੀ ਤੁਸੀਂ ਕੱਢਣੇ ਸ਼ੁਰੂ ਕਰ ਲੈਣੇ ਆ, ਉਦੋਂ ਬਾਈ 2 ਦਿਨ ਪਹਿਲਾਂ ਜਿਹੜੀ ਵੀ ਤੁਸੀਂ ਖੁਰਾਕ ਪਾਈ ਜਾਂਦੇ ਸਾਰੀ ਬੰਦ ਕਰ ਦਿਓ, ਇਕੱਲੀ ਕਣਕ ਤੇ ਤੇ ਬਦਾਮਾਂ ਤੇ ਕਰ ਲਿਓ। ਬਦਾਮਾਂ ਤੇ ਤਾਂ ਵੈਸੇ ਚੱਲ ਆਪਾਂ ਉਦੋਂ ਹੀ ਕਰਦੇ ਜਦੋਂ ਕਬੂਤਰ ਸਿੱਧੇ ਆਉਣ ਲੱਗ ਜਾਂਦੇ ਆ, ਤੇ ਕਈ ਭਰਾ ਪਹਿਲਾਂ ਹੀ ਪਾਈ ਜਾਂਦੇ ਨੇ, ਤਾਂ ਉਹ ਕਣਕ ਤੇ ਬਦਾਮ ਦੋ ਚੀਜ਼ਾਂ ਦੀ ਕਰ ਲਿਓ ਕਬੂਤਰ, ਠੀਕ ਆ। ਬਾਕੀ ਖੁਰਾਕ ਬੰਦ ਕਰ ਦਿਓ, ਕਿਉਂਕਿ ਬਈ ਕਣਕ ਵੀ ਛੇਤੀ ਪਚਦੀ ਆ, ਤੜਕੇ ਨੂੰ ਕਬੂਤਰ ਵਿਹਲੇ ਹੁੰਦੇ ਨੇ, ਠੀਕ ਆ। ਤੇ ਸਰੋਂ ਹੋ ਗਈ ਜਾਂ ਹੋਰ ਖੁਰਾਕਾਂ ਨੇ ਆਪਣੀਆਂ ਕਈ, ਹਨਾ, ਉਹ ਥੋੜ੍ਹਾ ਟਾਈਮ ਲਾ ਜਾਂਦੀ ਆ ਬਾਈ ਗਲਣ ਲੱਗੇ। ਤੇ ਜੇ ਮਾੜਾ ਮੋਟਾ ਵੇਟ ਵਾਸਤੇ ਦੇਣੇ ਆ ਤਾਂ ਵਿੱਚ ਥੋੜ੍ਹੇ ਮੋਟੇ, ਠੀਕ ਆ, ਵੀ ਐਂ ਹਿਸਾਬ ਲਾਓ ਵੀ 5-5 4-4 ਦਾਣੇ ਛੋਲਿਆਂ ਦੇ ਜਾਣ, ਉਹ ਵੀ ਛੋਲਿਆਂ ਦੀ ਦਾਲ, ਕਿਉਂਕਿ ਫੋਲਕ ਹੁੰਦਾ ਉਹ ਥੋੜ੍ਹਾ ਜਿਹਾ ਲੇਟ ਮਤਲਬ ਗਲਦਾ, ਤੇ ਉਹ ਪਾ ਸਕਦੇ ਹੋ ਤੁਸੀਂ ਜੇ ਵਿੱਚ ਪਾਉਣੇ ਹੋਵੇ ਤਾਂ, ਠੀਕ ਹੈ। ਨਹੀਂ ਤਾਂ ਇਕੱਲੀ ਕਣਕ ਹੀ ਕਰ ਲਓ, ਠੀਕ ਹੈ। ਤੇ ਜਿਹੜਾ ਭਰਾ ਬਦਾਮ ਪਾਉਂਦਾ ਉਹ ਬਦਾਮ ਪਾਈ ਚੱਲੋ ਨਾਲ, ਬਸ ਦੋ ਚੀਜ਼ਾਂ ਹੀ ਕਰ ਲਓ। ਕੱਢਣ ਤੋਂ ਪਹਿਲਾਂ ਇਹ ਜ਼ਰੂਰੀ ਹੈ, ਕਿਉਂਕਿ ਫਿਰ ਰਿਹਾਇਸ਼ੀ ਕਬੂਤਰ ਹੁੰਦੇ ਨੇ ਬਾਈ, ਬਾਹਰ ਬਹਿਣ ਦਾ ਖਤਰਾ ਹੁੰਦਾ ਤੇ ਬਾਹਰ ਬਹਿ ਹੀ ਜਾਂਦੇ ਨੇ ਉਹ, ਠੀਕ ਹੈ। ਤੇ ਆਪਾਂ ਕਹਿ ਦਿੰਦੇ ਹਾਂ ਕਬੂਤਰ ਬਾਹਰ ਬਹਿ ਗਿਆ, ਬਾਹਰ ਬਹਿਣ ਦਾ ਕਾਰਨ ਹੀ ਹੁੰਦਾ ਬਾਈ ਕਿਉਂਕਿ ਦਾਣੇ ਦੂਣੇ ਹੁੰਦੇ ਨੇ, ਹਨਾ, ਸੁੱਕੇ ਹਜੇ ਕਬੂਤਰ ਹੁੰਦੇ ਆ, ਨਵੇਂ ਕੱਢੇ ਹੁੰਦੇ ਨੇ, ਇਹ ਹੁੰਦੇ। ਇੱਕ 5-7 ਦਿਨ ਤਾਂ ਧੁੱਪ ਤੁਸੀਂ ਲਵਾਉਣੀ ਹੀ ਲਵਾਉਣੀ ਜਾਨਵਰਾਂ ਨੂੰ ਪਹਿਲਾਂ, ਕੱਢਣ ਤੋਂ ਪਹਿਲਾਂ, ਠੀਕ ਹੈ। ਇਹ ਗੱਲ ਬਹੁਤ ਜ਼ਰੂਰੀ ਹੈ। ਆਹ ਬੱਚਾ ਆਪਣਾ ਨਵਾਂ ਨੀਲਾ, ਇਹ ਆਪਣੇ ਵੱਡੇ ਗੋਲੇ ਦਾ ਭਾਈ ਆ, ਕਿਉਂਕਿ ਇਹ ਤੋਂ ਪਹਿਲਾਂ ਬੱਚੇ ਜ਼ਰੂਰ ਕਢਾਏ ਸੀ ਬਾਈ, ਠੀਕ ਆ। ਬੈਰੀ ਨੇ ਨਹੀਂ ਆਪਾਂ ਨੂੰ ਲੋਟ ਆਉਣ ਦਿੱਤਾ। ਆਪਾਂ ਨੂੰ ਹੁੰਦਾ ਸੀ ਵੀ ਆਪਾਂ ਮਾੜਾ ਮੋਟਾ ਦੋ ਚਾਰ ਡਾਈਆਂ ਕਰਾ ਕੇ ਬੰਦ ਕਰ ਦਾਂਗੇ, ਪਰ ਨਾ, ਉਹ ਦੋ ਚਾਰ ਡਾਈਆਂ 'ਚ ਹੀ ਬੈਰੀ ਨੇ ਹਾਲ ਹੀ ਨਹੀਂ ਛੱਡਿਆ। ਤੇ ਇੱਕ ਰੱਤਾ ਬੱਚਾ ਰੱਤੇ ਦਾ ਗੋਲੇ ਦਾ ਭਰਾ ਹੈ, ਇਹਦੇ ਥੋੜ੍ਹੇ ਜਿਹੇ ਪਰ ਗਲਤ ਆ ਗਏ ਸੀ, ਤਾਂ ਕਰਕੇ ਇਹਨੂੰ ਬਾਈ ਐਂ ਰੱਖ ਲਾਂਗੇ, ਠੀਕ ਆ। ਇਹ ਆਪ ਹੀ ਝਾੜ ਝੂੜ ਕੇ ਸਾਰਾ ਆ ਜਾਊਗਾ, ਠੀਕ ਆ। ਇਹਨੂੰ ਫੇਰ ਡਾਵਾਂਗੇ ਅਗਲੇ ਵਾਰੀ। ਰੰਗ ਆਪਾਂ ਇਹਨਾਂ ਦੇ ਲਾਤੇ ਸੀ ਬਾਈ। ਆਹ ਕਬੂਤਰ ਰਹਿ ਗਿਆ ਇੱਕ ਰੰਗ ਲਾਉਣ ਵਾਲਾ ਆਪਣਾ ਬੱਚਾ, ਇਹਦੇ ਵੀ ਲਾ ਦਾਂਗੇ। ਬਸ ਇੱਕ ਥੋੜ੍ਹੇ ਜਿਹੇ ਨਾ ਕੁਛ ਵਿੱਚੋਂ ਅੜਬ ਨੇ ਆਪਣੇ ਕਬੂਤਰ, ਕੁਛ ਕੁ ਤਾਂ ਸੈੱਟ ਨੇ, ਕੁਛ ਕੁ ਥੋੜ੍ਹੇ ਜਿਹੇ ਅੜਬ ਨੇ, ਹੱਥ ਹੁੱਥ 'ਚ ਫੜਦੇ ਆ ਨਾ ਥੋੜ੍ਹਾ ਜਿਹਾ ਕਰਦੇ ਨੇ। ਆਹ ਵੀ ਬੱਚਾ ਆਪਣਾ ਨਵਾਂ, ਇਹਦੇ ਵੀ ਰੰਗ ਆਪਾਂ ਲਾ ਹੀ ਦਿੱਤਾ, ਠੀਕ ਹੈ। ਕਿਉਂਕਿ ਐਤਕੀ ਕੁਛ ਕੁ ਆਪਾਂ ਨੂੰ ਚੀਕ ਦੇ ਬੱਚੇ ਵੀ ਛੱਡਣੇ ਪੈਣੇ ਆ, ਕਿਉਂਕਿ ਵੱਡੇ ਕਬੂਤਰ ਤਾਂ ਆਪਣੇ ਕੋਲੇ 20 ਕੁ ਨੇ, ਠੀਕ ਹੈ। ਤੇ ਵਿੱਚ ਬੱਚੇ ਛੱਡਾਂਗੇ ਆਪਾਂ। ਇੱਕ ਆਹ ਪੱਠੀ ਆਪਣੀ, ਇਹ ਸਾਰੇ ਪਰਸਰ ਹੋਏ ਹੋਏ ਨੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਚੀਜ਼ਾਂ ਕੀ ਨੇ ਬਈ। ਇਹ 'ਚ ਚਾਰ ਚੀਜ਼ਾਂ ਨੇ। ਪਹਿਲਾ ਨੰਬਰ ਆ ਔਲਾ, ਬੇੜਾ ਤੇ ਹਰੜ। ਇਹ ਤਿੰਨ ਚੀਜ਼ਾਂ ਨੇ, ਮਿਕਸ ਕਰ ਲਿਓ ਤਿੰਨਾਂ ਚੀਜ਼ਾਂ ਨੂੰ ਬਰੋਬਰ, ਠੀਕ ਹੈ। ਵੱਧ ਘੱਟ ਨਾ ਲਿਓ ਭਰਾ ਬਣ ਕੇ, ਠੀਕ ਹੈ। ਬਰੋਬਰ ਮਿਕਸ ਕਰਿਓ, ਫੇਰ ਹੀ ਫਾਇਦਾ ਹੈ, ਕਿਉਂਕਿ ਵੱਧ ਘੱਟ ਚੀਜ਼ ਨਾਲ ਨਾ ਬਾਈ ਫਿਰ ਦੇਖ ਨੁਕਸਾਨ ਤਾਂ ਇਹਦਾ ਕੋਈ ਨਹੀਂ, ਦੇਸੀ ਚੀਜ਼ ਹੈ, ਹੈ ਤਾਂ ਚੰਗੀ ਹੋਈ ਆ, ਪਰ ਹੋ ਜਾਂਦਾ ਬਾਈ ਕਈ ਵਾਰੀ। ਇਹਦੇ ਕਰਕੇ 10 ਕਬੂਤਰਾਂ ਨੂੰ ਇੱਕ ਚੁੰਡੀ ਪਾਉਣੀ ਆ ਇੱਕ ਗਲਾਸ 'ਚ ਬਾਈ ਇਹ, ਠੀਕ ਆ। ਪਤਲਾ ਕਰਕੇ ਹੀ ਲਾਉਣਾ, ਗਾੜਾ ਨਹੀਂ ਲਾਉਣਾ ਇਹ, ਠੀਕ ਆ। 10 ਕਬੂਤਰਾਂ ਨੂੰ ਇੱਕ ਚੁੰਡੀ। ਓਏ ਪਰ ਤੜਾ ਲੇਗਾ ਪੁੱਤ, ਪਰ ਤੜਾ ਲੇਗਾ। ਆਹ ਆਪਣਾ ਗੋਲਾ, ਇਹ ਬਾਈ ਵਾਲੀ ਖਿੜਕੀਆਂ ਵਾਲੀ ਦਾ ਤੇ ਆਪਣੇ ਗੋਲੇ ਕਾਲੇ ਦਾ ਪੱਠਾ ਇਹ। ਇਹ ਆਪਾਂ ਦੋ ਭਾਈ ਕਢਾਏ ਸੀ ਬਾਈ, ਤੇ ਇੱਕ ਤੁਰ ਗਿਆ ਘਰੋਂ, ਬੈਰੀ ਤੋਂ ਡਰਦਾ, ਬੱਚਾ ਛੋਟਾ ਵਾਲਾ ਸੀ ਤੇ ਉਹਦੀ ਥੋੜ੍ਹੀ ਜਿਹੀ ਅੱਖ ਖਰਾਬ ਸੀ। ਇਹ ਆਪਾਂ ਡਾ ਕੇ 5-7 ਦਿਨ ਤੇ ਰੋਕ ਲਿਆ ਸੀ, ਉਦੋਂ ਬਾਅਦ ਪੱਟਤਾ ਸੀ।
ਠੀਕ ਆ। ਔਲਾ, ਬਹੇੜਾ, ਹਰੜ, ਤਿੰਨ ਚੀਜ਼ਾਂ ਇਹ ਨੇ ਤੇ ਚੌਥੀ ਹੈ ਮਿਸ਼ਰੀ, ਠੀਕ ਹੈ। ਮਿਸ਼ਰੀ ਆਪਾਂ ਥੋੜ੍ਹੀ ਜਿਹੀ, ਜਦੋਂ ਆਪਾਂ ਇੱਕ ਇੱਕ ਦੇ 10 ਕਬੂਤਰ ਨੇ ਇੱਕ ਚੁੰਡੀ ਭਿਉਂਤੀ ਤਾਂ ਉਹ 'ਚ ਛੋਟੀ ਜਿਹੀ ਡਲੀ ਇੱਕ ਮਿਸ਼ਰੀ ਦੀ ਸੁੱਟ ਦਿਓ, ਠੀਕ ਹੈ। ਮਿਸ਼ਰੀ ਦਾ ਕੀ ਕੰਮ ਹੈ ਬਾਈ? ਇਹ ਕੜੱਤਣ ਕੜੁੱਤਣ ਰੋਕਦੀ ਹੈ, ਕਿਉਂਕਿ ਥੋੜ੍ਹਾ ਜਿਹਾ ਕਈ ਵਾਰੀ ਕੜੱਤਣ 'ਚ ਹੁੰਦਾ ਇਹ, ਠੀਕ ਹੈ। ਤੇ ਕਬੂਤਰ ਵਰ ਜਾਂਦੇ ਆ ਛੇਤੀ, ਪਾਣੀ ਪੂਣੀ ਹੈ ਨਾ, ਤੇ ਕਬੂਤਰ ਸੈੱਟ ਹੋ ਜਾਂਦੇ ਆ। ਇਹ ਜਲਾਬ ਲਾਉਣਾ ਬਹੁਤ ਜ਼ਰੂਰੀ ਹੈ ਬਾਈ। ਵੈਸੇ ਤਾਂ ਆਪਾਂ ਜਦੋਂ ਕਬੂਤਰ ਕੱਢਦੇ ਹਾਂ, ਠੀਕ ਹੈ, ਆਪਾਂ 2 ਦਿਨ ਲਗਾਤਾਰ ਜਲਾਬ ਕਰਦੇ ਹੁੰਦੇ ਸੀ। ਐਤਕੀ ਥੋੜ੍ਹਾ ਜਿਹਾ ਆਪਣੇ ਕੋਲ ਇਹ ਹੋ ਗਿਆ ਵੀ ਥੋੜ੍ਹਾ ਜਿਹਾ ਕੱਢਣੇ ਪਹਿਲਾਂ ਤਾਂ ਜਲਦੀ ਕੱਢਣੇ ਪੈਂਦੇ ਨੇ, ਪੈ ਰਹੇ ਨੇ, ਕਿਉਂਕਿ ਆਪਾਂ ਇੱਕ ਬਾਜੀ ਵੈਸੇ ਤਾਂ ਮੂਡ ਆ ਪੂਰਾ ਛੱਡਣ ਦਾ 13 ਦੀ, ਠੀਕ ਆ। ਦਿਨ ਤਾਂ ਆਪਣੇ ਕੋਲੇ ਕੁਛ ਵੀ ਨਹੀਂ ਹੈਗੇ, 13 14 ਹੀ ਨੇ, ਵੀ ਜੇ ਕੋਈ ਚੱਲ ਪਿਆ ਵਿੱਚੋਂ ਤਾਂ ਕਰਕੇ ਆਪਾਂ ਇੱਕੋ ਦਿਨ ਹੀ ਜਲਾਬ ਕਰਾਂਗੇ ਇਹਨਾਂ ਨੂੰ, ਠੀਕ ਆ। ਨਹੀਂ ਤਾਂ ਆਪਾਂ 2 ਦਿਨ ਲਗਾਤਾਰ ਜਲਾਬ ਕਰਦੇ ਹਾਂ ਬਾਈ, ਠੀਕ ਆ। ਉਹ ਆਪਾਂ ਕੂੰਡਿਆਂ 'ਚ ਪਾਉਣੇ ਹੁੰਦੇ ਆ, ਮਤਲਬ ਜਿਹੜਾ ਪਾਣੀ ਵਾਲਾ ਭਾਂਡਾ ਉਹਦੇ 'ਚ ਆਪਾਂ ਇਹਨਾਂ ਦੀਆਂ ਪੋਥਲੀਆਂ ਬੰਨ੍ਹ ਕੇ ਵਿੱਚ ਸਿੱਟ ਦਿੰਦੇ ਹਾਂ, ਠੀਕ ਆ, ਪਾਣੀ ਪਾ ਦਿੰਦੇ ਹਾਂ। ਤੇ ਉਹ ਪਾਣੀ ਦਾ ਕੀ ਹੈ, ਇਹ ਵਿੱਚ ਆਪਣੇ ਆਪ ਹੀ ਪਹਿਲਾਂ 2-3 ਘੰਟੇ ਬਾਹਰ ਪਿਆ ਰਹਿਣ ਦਿੰਦੇ ਹਾਂ, ਉਦੋਂ ਬਾਅਦ ਮੂਹਰੇ ਧਰ ਦਿੰਦੇ ਹਾਂ। ਉਹਦੇ ਨਾਲ ਕੀ ਆ, ਪਾਣੀ ਬਣੀ ਜਾਂਦਾ ਆਪ ਹੀ, ਠੀਕ ਆ। ਤੇ ਉਦੋਂ ਬਾਅਦ ਅਗਲੇ ਦਿਨ ਫੇਰ ਉਹ ਪੋਟਲੀਆਂ ਕੱਢ ਕੇ 2-3 ਘੰਟੇ ਬਾਹਰ ਦੁਬਾਰਾ ਵਿੱਚ ਸਿੱਟ ਕੇ, ਠੀਕ ਹੈ, 2 ਦਿਨ ਲਗਾਤਾਰ ਕਰਦੇ ਹਾਂ ਆਪਾਂ। ਤੇ ਐਤਕੀ ਆਪਾਂ ਇੱਕੋ ਵਾਰੀ ਦਿੱਤਾ। ਤੇ ਬਾਕੀ ਆਪਾਂ ਇਸ ਤੋਂ ਬਾਅਦ ਹੁਣ ਲਾਵਾਂਗੇ ਰੰਗ, ਇੱਕ ਵਾਰੀ ਵੀਡੀਓ ਖੜਾ ਲਈਏ, ਠੀਕ ਹੈ, ਰੰਗ ਦੀ ਵੀਡੀਓ। ਮਿੱਤਰੋ ਆਹ ਨੇ ਆਪਣੇ ਕੋਲੇ ਬਈ ਆਪਾਂ ਬਣਾਏ ਹੋਏ ਨੇ, ਇਹਨਾਂ ਤੇ ਹੁਣ ਆਪਾਂ ਰੰਗ ਚਾੜਦੇ ਹਾਂ ਜਾਨਵਰਾਂ ਦਾ, ਠੀਕ ਹੈ। ਪਹਿਲਾਂ ਚਾੜਦੇ ਹਾਂ ਖੱਟੀਆਂ ਵਾਲੇ ਦਾ, ਆਪਣਾ ਖੱਟੀਆਂ ਦਾ ਕਬੂਤਰ ਹੈ, ਠੀਕ ਹੈ। ਕਾਲੀ ਕੰਡ, ਲਾਲ ਕੱਛਾਂ, ਗੁਲਾਬੀ ਕੱਛਾਂ, ਠੱਲ ਨੰਬਰ 88, ਕਾਲੀ ਕੰਡ, ਗੁਲਾਬੀ ਕੱਛਾਂ, ਤੇ ਠੱਲ ਨੰਬਰ 88 ਮੇਲ। ਆਹ ਦੇਖੋ ਬਈ, ਐਂ ਰੰਗ ਆਪਾਂ ਭਰਦੇ ਆ ਇਹਨਾਂ ਦਾ, ਠੀਕ ਹੈ।
ਤੂੰ ਆ ਜਾ ਭਾਈ। ਇਹਦੇ ਹਜੇ ਆਪਾਂ ਰੰਗ ਲਾਇਆ ਹੀ ਨਹੀਂ, ਇਹਦੇ ਹਜੇ ਆਪਾਂ ਲਾਵਾਂਗੇ, ਇਹਨੂੰ ਐਂ ਛੱਡ ਦਿੰਨੇ ਆ। ਆ ਜਾ ਤੂੰ, ਆ ਜਾ, ਆ ਜਾ ਮੇਰਾ ਪੁੱਤ। ਇਹਦਾ ਆ ਗਿਆ ਸੱਜੇ ਪਾਸੇ ਇੱਕ ਡੰਡਾ, ਖੱਬੇ ਪਾਸੇ ਕਾਲਾ ਤੇ ਗੁਲਾਬੀ ਡੰਡਾ, ਸੱਜੇ ਪਾਸੇ ਇੱਕ ਡੰਡਾ। 118 ਨੰਬਰ ਇਹਦੀ ਠੱਲ ਹੈ। ਨਾਲ ਸਿਰਾ ਅੱਖਾਂ 118 ਨੰਬਰ GR ਵਾਲੀ, ਠੀਕ ਆ। ਸੱਜੇ ਪਾਸੇ ਇੱਕ ਡੰਡਾ, ਦੂਜੇ ਪਾਸੇ ਗੁਲਾਬੀ ਤੇ ਕਾਲਾ। ਸੱਜੇ ਪਾਸੇ ਤੇ ਇੱਕ ਕਾਲਾ ਡੰਡਾ, ਦੂਜੇ ਪਾਸੇ ਕਾਲਾ ਤੇ ਗੁਲਾਬੀ। ਉਸ ਤੋਂ ਬਾਅਦ ਇਹਦੇ ਨਾਲ ਬਈ ਯਾਦ ਰਹਿ ਜਾਂਦੇ ਨੇ ਜਾਨਵਰ ਵੀ ਆਪਾਂ ਕਿਹੜੇ ਕਿਹੜੇ ਛੱਡੇ ਆ ਹਨਾ, ਜਾਂ ਕੀ ਗੱਲਬਾਤ ਆ, ਉਹ ਸਾਰਾ ਆਪਾਂ ਨੂੰ ਯਾਦ ਰਹਿ ਜਾਂਦਾ। ਨਾ ਆਪਣੀ ਕਾਲੀ ਚੀਨੀ ਆ ਕਾਲਸਰੀ, ਠੀਕ ਹੈ। ਇਹਦੇ ਸੱਜੇ ਪਾਸੇ ਆਪਾਂ ਝਾਲਰ ਆ ਤੇ ਖੱਬੇ ਪਾਸੇ ਗੁਲਾਬੀ ਆ। ਆਹ ਦੇਖੋ, ਕਾਲੀ ਇਹਦੀ ਆਪਾਂ ਬਿੱਠ ਕੀਤੀ ਹੋਈ ਆ। ਤੇ ਠੱਲ ਨੰਬਰ ਇਹਦਾ 58। ਕਾਲਸਰੀ ਖੱਟੀਆਂ ਦੀ, ਕਾਲਸਰੀ ਖੱਟੀਆਂ ਦੀ, ਬਹਿਣੀ ਵਾਲ ਤੇ ਵਾਲੇ ਦੀ। ਠੱਲ ਨੰਬਰ ਇਹਦੀ 58, ਠੀਕ ਹੈ। ਕਾਲੀ ਇਹਦੀ ਬਿੱਠ, ਸੱਜੀ ਇਹਦੀ ਝਾਲਰ ਅੱਧੀ। ਖੜ ਜਾ ਬੇਟਾ, ਇੱਕ ਤਾਂ ਐਂ ਬਾਹਲਾ ਕਰਦੀਆਂ ਨੇ ਇਹ। ਆਹ ਦੇਖੋ, ਸੱਜੀ ਆਪਾਂ ਇਹਦੀ ਝਾਲਰ ਕਰਤੀ, ਖੱਬੀ ਇਹਦੀ ਕੱਛ ਆ। ਲਓ ਜੀ, ਠੀਕ ਆ। ਤੇ ਐਂ ਆਪਾਂ ਬਈ ਆਪਣੇ ਸਾਰੇ ਬਲੌਗ ਆਉਂਦੇ ਰਹਿਣਗੇ, ਤੁਸੀਂ ਦੇਖਣਾ ਜ਼ਰੂਰ ਆ ਭਰਾ ਬਣ ਕੇ, ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਤੇ ਸਪੋਰਟ ਕਰੋ ਆਪਦੇ ਭਰਾ ਦੀ, ਠੀਕ ਹੈ। ਤੇ ਇੱਕ ਬਈ ਜਿਹੜਾ ਪਹਿਲਾਂ ਬਾਈ ਦਾ ਖੁੱਡਾ ਪੱਟਿਆ ਗਿਆ, ਬਹੁਤ ਮਾੜਾ ਹੋਇਆ ਉਹ ਵੀ, ਠੀਕ ਹੈ। ਗਲਤ ਗੱਲਾਂ ਨੇ ਯਾਰ ਇਹ ਲੋਕਾਂ ਦੀਆਂ, ਇਹ ਕਰਨਾ ਨਹੀਂ ਚਾਹੀਦਾ।
ਕਾਲੇ ਛਿੱਟ ਖੱਟੀਆਂ ਦਾ ਤੀਰ ਵਾਲੀ। ਇਹਦੇ ਵੀ ਠੱਲ ਪਾਈ ਹੋਈ ਆਪਣੀ। 90 ਨੰਬਰ, ਟਿਕ ਜਾ। 90 ਨੰਬਰ। ਇਹਦੇ ਹਰਾ ਰੰਗ ਪਹਿਲਾਂ ਵਾਲਾ ਬਾਈ, ਆ ਦੇਖੋ ਖੱਬੇ ਪਾਸੇ। ਗੁਲਾਬੀ ਟੂਸਾ ਇਹਦਾ, ਹੋਰ ਕਿਤੇ ਨਹੀਂ। ਆਹ ਦੇਖੋ ਮਿੱਤਰੋ, ਇਹਨਾਂ ਦਾ ਆਹ ਫਾਇਦਾ ਬਾਈ, ਆਹ ਦੇਖੋ ਐ ਰੰਗ ਭਰ ਲਿਆ ਆਪਾਂ, ਜਦੋਂ ਵੀ ਡਾਈਆਂ 'ਚ ਕੱਢਾਂਗੇ, ਠੀਕ ਹੈ। ਇੱਕ ਤਾਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਆਪਣੇ ਆਹ ਜਾਨਵਰ, ਕਿਉਂ ਕਈ ਵਾਰੀ ਆਪਾਂ ਰੰਗ ਭੁੱਲ ਜਾਂਦੇ, ਕਹਿੰਦੇ ਨੇ ਵੀ ਯਾਰ ਆਹ ਰੰਗ ਕਿਹੜੇ ਦੇ ਲੱਗਿਆ ਸੀ ਹਨਾ, ਉਹ ਯਾਦ ਆ ਜਾਂਦਾ। ਇੱਕ ਬਾਈ ਜਦੋਂ ਡਾਈਆਂ, ਠੀਕ ਹੈ, ਕਰਾਉਣੇ ਆ, ਟਾਈਮ ਲਿਖ ਸਕਦੇ ਆ ਉਰੇ ਵੀ ਕਿੰਨੀਆਂ ਡਾਈਆਂ ਹੋ ਗਈਆਂ ਹਨਾ, ਕਿੰਨੇ ਟਾਈਮ ਤੋਂ ਕਿੰਨੇ ਵਜੇ ਤੱਕ ਤੁਰ ਪਿਆ ਜਾਨਵਰ। ਇਹ ਆਪਾਂ ਉਦੋਂ ਲਿਖਣ ਲੱਗਾਂਗੇ, ਹਜੇ ਇੱਕ ਦੋ ਦਿਨ ਤਾਂ ਨਹੀਂ ਲਿਖਦੇ। ਜਦੋਂ ਆਪਣੇ ਕਬੂਤਰ ਸਿੱਧੇ ਛਤਰੀ ਤੇ ਆਉਣ ਲੱਗ ਗਏ ਹਨਾ, ਕੋਈ ਘੰਟਾ ਘੰਟਾ ਲਾਉਣ ਲੱਗ ਗਏ, ਉਦੋਂ ਲਿਖਾਂਗੇ ਬਾਈ। ਇੱਕ ਦੋ ਦਿਨ ਤਾਂ ਨਹੀਂ ਲਿਖਦੇ ਹਜੇ, ਠੀਕ ਆ, ਇੱਕ ਦੋ ਦਿਨ ਤਾਂ ਰੰਗ ਹੀ ਚੈੱਕ ਕਰਾਂਗੇ। ਇਹ ਤਾਂ ਵਾਸਤੇ ਆ ਬਾਈ, ਤੇ ਤੁਸੀਂ ਵੀ ਇਹ ਬਣਵਾ ਲਓ, ਵਧੀਆ ਰਹੋਗੇ। ਇੱਕ ਆਪਣੇ ਕੋਲੇ ਆਹ ਹੈ, ਠੀਕ ਆ, ਇਹ ਆਪਾਂ ਬੱਚਿਆਂ ਦਾ ਲਿਖਿਆ ਹੋਇਆ ਸੀ ਹਨਾ। ਆਹ ਦੇਖੋ ਜਿਵੇਂ ਟਾਈਮ ਟੂਮ ਹਨਾ ਸਾਰਾ ਲਿਖਣਾ ਹੁੰਦਾ, ਠੀਕ ਹੈ, ਇਹ ਉਹਦੇ ਵਾਸਤੇ ਆ। ਸੋ ਵਧੀਆ ਚੀਜ਼ ਹੈ ਬਈ, ਇਹ ਜ਼ਰੂਰੀ ਹੈ ਬਈ, ਜਿਨ੍ਹਾਂ ਕੋਲੇ ਹੈਗੇ ਨੇ ਹਨਾ 20 20 30 30 ਕਬੂਤਰ ਉਡਾਉਣ ਵਾਲੇ, ਉਹ ਇਹ ਬਣਾ ਕੇ ਰੱਖਦੇ ਆ, ਕਿਉਂਕਿ ਵੱਡੇ ਖਿਡਾਰੀ ਤਾਂ ਸਾਰੇ ਹੀ ਰੱਖਦੇ ਨੇ ਪ੍ਰੋਪਰ ਹੀ, ਤੇ ਆਪਣੇ ਨਵੇਂ ਬੰਦੇ ਤਾਂ ਮਨ ਕਰੇ ਵਿਚਾਰੇ ਨਾ ਰੱਖਦੇ ਹੋਣ, ਪਰ ਇਹ ਬਣਵਾ ਲਓ ਬਾਈ ਕਿਸੇ ਤੋਂ ਇਹ ਪੋਸਟਰ ਮੰਗਵਾ ਕੇ, ਠੀਕ ਆ, ਉਹਦੀਆਂ ਫੋਟੋ ਸਟੇਟ ਕਾਪੀਆਂ ਕਰਵਾ ਲਓ, ਤੇ ਵਧੀਆ ਇਹ ਕੰਮ ਬਾਈ, ਕਿਉਂਕਿ ਇਹਦੇ ਨਾਲ ਆਪਾਂ ਜਾਨਵਰ ਨਹੀਂ ਭੁੱਲਦੇ ਵੀ ਆਪਣਾ ਕਿਹੜਾ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ, ਤੇ ਜਿਉਂਦੇ।